ਦੇਖੋ, ਸਭ ਤੋਂ ਪਹਿਲਾਂ ਜਿਹੜੇ ਵੀ ਲੋਕ ਕਿਸੇ ਵੀ ਅਪਾਰਟਮੈਂਟ, ਫਲੈਟ ਜਾਂ ਕਿਸੇ ਵੀ ਤਰੀਕੇ ਦੇ ਬਿਲਡਿੰਗ 'ਚ ਰਹਿੰਦੇ ਨੇ, ਅਸੀਂ ਰਿਪੋਰਟ ਪੜ੍ਹ ਰਹੇ ਸੀ ਜਿਸ 'ਚ ਦੱਸਿਆ ਗਿਆ ਕਿ ਜੇ ਟਰਾਈ ਸਿਟੀ ਤੋਂ ਇਲਾਵਾ ਪੰਜਾਬ ਦੀ ਉਹ ਗੱਲ ਕਰ ਲਈਏ ਤਾਂ ਘੱਟੋ ਘੱਟ ਪੱਚੀ ਤੋਂ ਤੀਹ ਲੱਖ ਲੋਕ ਜਿਹੜੇ ਨੇ ਉਹ ਅਪਾਰਟਮੈਂਟ ਸਿਸਟਮ ਯਾਨੀ ਉਹਦੇ ਵਿੱਚ ਰਹਿੰਦੇ ਨੇ, ਅਪਾਰਟਮੈਂਟਸ ਦੇ ਵਿੱਚ ਰਹਿੰਦੇ ਨੇ। ਖਾਸ ਤੌਰ ਤੇ ਜੇ ਅਸੀਂ ਚੰਡੀਗੜ੍ਹ, ਮੋਹਾਲੀ, ਪੰਚਕੂਲਾ ਦੀ ਗੱਲ ਕਰ ਲੈਂਦੇ ਹਾਂ, ਅਸੀਂ ਹੋਰ ਏਰੀਆਜ਼ ਦੀ ਗੱਲ ਕਰ ਲੈਂਦੇ ਹਾਂ, ਅਸੀਂ ਲੁਧਿਆਣੇ ਦੀ ਗੱਲ ਕਰ ਲੈਂਦੇ ਹਾਂ, ਜਲੰਧਰ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਅਪਾਰਟਮੈਂਟ ਸਿਸਟਮਸ ਹੈਗੇ ਨੇ। ਪਰ ਦੂਜੇ ਪਾਸੇ ਆਖਿਰਕਾਰ, ਮਾਫ ਕਰਨਾ, ਬਚਾਅ ਕਿਵੇਂ ਹੋਏਗਾ? ਇਹ ਮੈਂ ਇਸ ਕਰਕੇ ਖੰਘ ਰਿਹਾ ਕਿਉਂਕਿ ਹੱਲੇ ਵੀ ਇਸ ਘਰ ਦੇ ਅੰਦਰ ਜਿਹੜੀ ਹੈ ਉਹ ਉਸ ਐਸ਼ ਦੀ ਸਮੈਲ ਹੈ, ਉਸ ਅੱਗ ਦੀ ਸਮੈਲ ਹੈ ਜਿਹੜੀ ਦੇਰ ਰਾਤ ਸਾਢੇ ਤਿੰਨ ਵਜੇ ਇੱਥੇ ਅੱਗ ਲੱਗੀ। ਜੇ ਘਰ 'ਚ ਅੱਗ ਲੱਗੂਗੀ ਤਾਂ ਫਿਰ ਆਖਿਰਕਾਰ ਵਿਅਕਤੀ ਭੱਜੇਗਾ ਕਿਵੇਂ? ਅਸੀਂ ਜਿਸ ਸੁਸਾਇਟੀ 'ਚ ਖੜੇ ਹਾਂ ਉਹਦੀ ਤੀਸਰੀ ਮੰਜ਼ਿਲ 'ਚ ਖੜੇ ਹਾਂ। ਆਹ ਤੀਸਰੀ ਮੰਜ਼ਿਲ ਹੈ, ਤੁਸੀਂ ਦੇਖ ਸਕਦੇ ਹੋ ਕਿ ਬੰਦਾ ਆਪਣੀ ਜਾਨ ਕਿਵੇਂ ਬਚਾਏ। ਛਾਲ ਤਾਂ ਨਹੀਂ ਮਾਰ ਸਕਦਾ, ਪਰ ਆਖਿਰਕਾਰ ਇੱਕੋ ਸਿਸਟਮ ਹੁੰਦਾ, ਉਹ ਹੁੰਦਾ ਫਾਇਰ ਸੇਫਟੀ ਸਿਸਟਮ, ਕਿ ਫਾਇਰ ਸੇਫਟੀ ਸਿਸਟਮ ਜੇ ਤੁਹਾਡਾ ਚੱਲ ਰਿਹਾ ਹੈ ਤਾਂ ਤੁਹਾਡੀ ਜਾਨ ਜਿਹੜੀ ਉਹ ਬਚ ਸਕਦੀ ਹੈ ਤੇ ਨਾਲ ਦੇ ਨਾਲ ਜਿਹੜੀ ਤੁਹਾਡੀ ਮਿਹਨਤ ਦੀ ਕਮਾਈ ਹੈ, ਜਿਹੜੀ ਤੁਸੀਂ ਸਾਰੀ ਆਪਣੇ ਘਰ ਤੇ ਲਾ ਦਿੰਦੇ ਹੋ, ਉਹ ਵੀ ਜਿਹੜੀ ਉਹ ਬਚ ਜਾਂਦੀ ਹੈ। ਪਰ ਸ਼ਾਇਦ ਇੱਥੇ ਉਹ ਚੀਜ਼ ਨਹੀਂ ਹੋਈ। ਇਹਨਾਂ ਨੇ ਜਾਨ ਤਾਂ ਆਪਣੀ ਬਚਾ ਲਈ ਕਿਉਂਕਿ ਬਾਹਰ ਸੀਗੇ, ਪਰ ਜੋ ਇਹਨਾਂ ਦਾ ਘਰ ਸੀ ਉਹ ਸਾਰਾ ਤਹਿਸ ਨਹਿਸ ਹੋ ਗਿਆ, ਖਰਾਬ ਹੋ ਗਿਆ। ਤੇ ਇੱਕ ਘੜੀ ਦੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ। ਇੱਥੇ ਆਹ ਤਸਵੀਰ ਹੈ ਘੜੀ ਦੀ, ਜਿਹੜੀ ਘੜੀ ਹੱਲੇ ਵੀ ਚੱਲਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਸਾਢੇ ਤਿੰਨ ਵਜੇ ਹੀ ਰੁਕ ਗਈ ਜਦ ਅੱਗ ਜਣੀ ਜਿਹੜੀ ਇੱਥੇ ਹੋਈ ਆ। ਤੁਸੀਂ ਅੱਗ ਦੀ ਤਸਵੀਰਾਂ ਦੇਖ ਸਕਦੇ ਹੋ, ਘੜੀ ਹੱਲੇ ਵੀ ਚੱਲ ਰਹੀ ਹੈ। ਸਾਢੇ ਤਿੰਨ ਵਜੇ ਦਾ ਪੂਰਾ ਠੀਕ ਜਿਹੜੀ ਇੱਥੇ ਜਾਣਕਾਰੀ ਮਿਲ ਰਹੀ ਹੈ ਕਿ ਸਾਢੇ ਤਿੰਨ ਵਜੇ ਅੱਗ ਜਿਹੜੀ ਹੈ ਉਹ ਲੱਗਣੀ ਸ਼ੁਰੂ ਹੋਈ ਇੱਥੇ। ਸਾਢੇ ਤਿੰਨ ਵਜੇ ਘੜੀ ਜਿਹੜੀ ਹੈ ਇਹਦਾ ਸ਼ੀਸ਼ਾ ਟੁੱਟਿਆ ਤੇ ਘੜੀ ਉੱਥੇ ਹੀ ਰੁਕ ਗਈ। ਤੇ ਸਾਢੇ ਤਿੰਨ ਵਜੇ ਦਾ ਇਹ ਸਾਰਾ ਜ਼ਿੰਦਗੀ ਇਹਨਾਂ ਨੂੰ ਯਾਦ ਰਹੇਗਾ ਜਿਹੜਾ ਪਰਿਵਾਰ ਇੱਥੇ ਹੈ। ਸਭ ਤੋਂ ਪਹਿਲਾਂ, ਕਿਉਂਕਿ ਚੌਧਰੀ ਸਾਹਿਬ ਤੁਹਾਡਾ ਘਰ ਹੈ, ਕੀ ਜਾਣਕਾਰੀ ਮਿਲੀ, ਕਿਵੇਂ ਅੱਗ ਲੱਗੀ ਹੈ, ਸਾਰਾ ਕੁਝ ਥੋੜਾ ਜਿਹਾ ਦੱਸੋ।
एक्चुअली मैं मेरा बेटा हॉस्पिटल में था, तो मैं और बेटा हॉस्पिटल में ही थे। तो मेरी मिसेज का करीबन चार बजे फ़ोन आया कि घर चुकी से धुआं निकल रहा है। वो अंदर रूम में थी, बेडरूम में अपने। तो मैंने कहा भाई ठीक है, जरा देख ले क्या आया। कहती नहीं नहीं मैं बाहर नहीं निकल सकती, बहुत तेज आग है। मैंने दरवाज़ा खोल के देखा तो हेल्प करो जल्दी। तो मैंने फिर मेरे को और तो कुछ दिमाग में आया नहीं कि हॉस्पिटल में था। तो हमारे रावत साहब थे नीचे, मैं इनको फ़ोन किया कि रावत साहब जरा देखना फटाफट कि मेरे ख्याल घर में आग लग गई। तो ये आए, इन्होंने पहले दरवाज़ा दरवाज़ा नहीं खुला, फिर इन्होंने कुंडी मतलब जोर जोर से, फिर रिंकल भाई आए, इन्होंने दरवाजे को तोड़ा तो तोड़ा तो यहाँ पे कुछ भी दिखाई नहीं दे रहा था। और मैं अपनी मिसेज को बोलता रहा कि भाई आपने बाहर नहीं निकलना, आप बाहर बालकनी में निकल जाओ थर्ड फ्लोर की बैक साइड में, क्योंकि बहुत ही वो उसको सांस नहीं आ रही थी। वो कहती मैं बेहोश हो जाऊंगी, मेरे को बड़ी प्रॉब्लम है। तो जब ये यहाँ पे आए तो इन्होंने बताया कि भाई क्या नाम कुछ नहीं चल रहा है, ना फायर हाइड्रेंट चल रहे हैं ना कुछ भी, और आग और भी तेज भड़क रही है। फिर इन्होंने फायर हाइड्रेंट वगैरह नीचे ले गए, कुछ नहीं मिला।
फिर इन्होंने जाके क्या है कि बाहर ये हमारे पड़ोसी हैं, इनसे पानी की बाल्टी ले लेके, पचास बाल्टी पानी की ले लेके तब यहाँ पे ये आग को बुझाया और मेरी मिसेज को बड़ी मुश्किल से बाहर निकाला।
ਫਾਇਰ ਬ੍ਰਿਗੇਡ ਪਹੁੰਚ ਗਈ ਸੀ?
हाँ, फायर ब्रिगेड को हमने फोन किया था तो वो टाइम से पहुंच गई थी, लेकिन तब तक हम आग अपने आप बुझा चुके थे।
ਔਰ ਜੋ ਫਾਇਰ ਐਕਸਟੈਂਸ਼ਨ ਹੁੰਦੇ ਹੈ, ਮੈਂ ਇੱਕ ਵਾਰੀ ਕੈਮਰਾ ਪਰਸਨ ਨੂੰ ਕਹੂੰਗਾ ਬਾਹਰ ਜ਼ਰੂਰ ਦਿਖਾਣ ਇੱਕ ਵਾਰੀ, ਕਿਉਂਕਿ ਜਿਹੜੇ ਸਵਾਲ ਤੁਸੀਂ ਚੁੱਕ ਰਹੇ ਹੋ, ਤੁਸੀਂ ਨਾਲ ਸੀਗੇ ਇੱਥੇ, ਤੁਸੀਂ ਕੋਸ਼ਿਸ਼ ਕੀਤੀ ਬੁਝਾਉਣ ਦੀ ਅੱਗ?
हाँ जी, हाँ जी।
ਫਾਇਰ ਐਕਸਟੈਂਸ਼ਨ, ਇੰਨੀ ਸਾਰੀ ਸੇਫਟੀ ਦੇ ਤਾਂ ਇੱਥੇ ਉਪਕਰਨ ਪਏ ਨੇ, ਕਿ ਚੱਲੇ ਨਹੀਂ?
मैं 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 आपको दिखाता हूँ।
सर, यहाँ पे
ये देखो, ये पाइप है, ये चलाने की कोशिश की, ये छह सिलेंडर पड़े हैं, इनमें छह में से एक भी नहीं चला, सब एक्सपायर, कुछ नहीं है इनमें, सब भरे हुए हैं लेकिन चल रहा है, भरे दिखा रहे हैं। एक्सपायरी डेट इसमें देख लो कि इसकी एक्सपायरी डेट क्या है।
ਨਹੀਂ ਤਾਂ ਫਿਰ ਅ, ਜੇ ਅਸੀਂ ਗੱਲ ਕਰੀਏ, ਸੁਸਾਇਟੀ ਨੂੰ ਤਾਂ ਐਨਓਸੀ ਲੈਣੀ ਪੈਂਦੀ ਹੈ। ਜੇ ਅਸੀਂ ਫਾਇਰ ਬ੍ਰਿਗੇਡ ਵਿਭਾਗ ਦੀ ਗੱਲ ਕਰੀਏ, ਹਰਿਆਣੇ 'ਚ ਐਨਓਸੀ ਲੈਣੀ ਪੈਂਦੀ, ਪੰਜਾਬ 'ਚ ਵੀ ਐਨਓਸੀ ਲੈਣੀ ਪੈਂਦੀ ਹੈ। ਐਨਓਸੀ ਨਹੀਂ ਲਈ ਸੀ?
ਦੇਖੋ ਜੀ, ਅਸੀਂ ਤੁਹਾਨੂੰ ਦੱਸਦੇ ਸੀ ਦੋ ਹਜ਼ਾਰ ਸਤਾਰਾਂ ਚ ਉਹਨਾਂ ਨੂੰ ਬੋਲਿਆ ਸੀ ਕਿ ਬਈ ਪ੍ਰੋਬਲਮ ਹੈ, ਤੁਸੀਂ क्या नाम फायर हाइड्रेंट का काम नहीं कर रहे पूरी सोसाइटी के अंदर, ठीक है ना? तो हमें आज तक कभी जवाब नहीं मिला फायर हाइड्रेंट से। हमें कभी उन्होंने नहीं जी हो जाएगा हो जाएगा, ऐसे ही वो बोलते रहे। और आज हमारे साथ ये इंसिडेंट हो गया। चलो नुकसान की तो भरपाई हो सकती है, लेकिन जान माल की भरपाई भी नहीं हो सकती।
ਬਹੁਤ ਵੱਡੇ ਸਵਾਲ ਇਹ ਨੇ ਇਸ ਕਰਕੇ ਵੀ ਨੇ ਕਿ ਜੇ ਤੁਸੀਂ ਅਪਾਰਟਮੈਂਟਸ 'ਚ, ਫਲੈਟ 'ਚ, ਕਿਸੇ ਵੀ ਇਹੋ ਜਿਹੀ ਬਿਲਡਿੰਗ 'ਚ ਰਹਿ ਰਹੇ ਹੋ ਜਿਹੜੀ ਕਿ ਤਿੰਨ ਮੰਜ਼ਿਲ ਤੋਂ ਉੱਚੇ ਹੈ ਜਾਂ ਫਿਰ ਚਾਰ ਮੰਜ਼ਿਲ ਤੋਂ ਉੱਤੇ ਹੈ, ਤਾਂ ਇੰਨੀ ਚੀਜ਼ ਦਾ ਜ਼ਰੂਰ ਯਾਦ ਰੱਖੋ ਕਿ ਤੁਹਾਨੂੰ ਇੱਕੋ ਹੀ ਚੀਜ਼ ਬਚਾ ਸਕਦੀ ਹੈ, ਉਹ ਹੈ fire extinguisher, fire safety system. ਜੇ ਅਪਡੇਟ ਨਹੀਂ ਹੈਗੇ ਹੈ ਤਾਂ ਅੱਜ ਆਪਣੇ ਫਾਇਰ ਸੇਫਟੀ ਸਿਸਟਮ ਜ਼ਰੂਰ ਅਪਡੇਟ ਕਰਾਓ। ਐਨਓਸੀ ਹੁੰਦੀ ਹੈ, ਪੰਦਰਾਂ ਮੀਟਰ ਤੋਂ ਬਿਲਡਿੰਗ ਦੇ ਉੱਤੇ ਹੁੰਦੀ ਹੈ ਐਨਓਸੀ ਹੁੰਦੀ ਹੈ, ਉਹਦੇ ਨੀਚੇ ਲਈ ਆਪਣੀ ਰਿਸਪੌਂਸਿਬਿਲਟੀ ਹੁੰਦੀ ਹੈ। ਇਸ ਕਰਕੇ ਆਪਣੀ ਰਿਸਪੌਂਸਿਬਿਲਟੀ ਆਪ ਤੁਸੀਂ ਸਾਂਭੋ। ਜੇ ਸੁਸਾਇਟੀ ਚੋਂ ਸੁਸਾਇਟੀ ਤੋਂ ਪ੍ਰਧਾਨ ਨੂੰ ਕਹੋ, ਮੈਨੇਜਮੈਂਟ ਨੂੰ ਕਹੋ, ਪਰ ਆਪਣੀ ਜਾਨ ਜਿਹੜੀ ਹੈ ਉਹ ਤੁਹਾਡੇ ਹੱਥ 'ਚ ਹੈ, ਕਿਉਂਕਿ ਫਾਇਰ ਬ੍ਰਿਗੇਡ ਦਸ ਮਿੰਟ ਜ਼ਰੂਰ ਲੱਗੇਗੀ, ਪਰ ਇਹੋ ਜਿਹੀ ਅੱਗ ਜਿਹੜੀ ਹੈ ਉਹ ਇੱਕ ਇੱਕ ਸੈਕਿੰਡ ਬਹੁਤ ਕੀਮਤੀ ਹੁੰਦਾ ਹੈ। ਤੁਹਾਡੀ ਇੱਕ ਇੱਕ ਸੈਕਿੰਡ 'ਚ ਕੋਈ ਨਾ ਕੋਈ ਚੀਜ਼ ਜਿਹੜੀ ਜਲ ਸਕਦੀ ਹੈ ਜਿਹੜੀ ਤੁਹਾਡੇ ਦਿਲ ਦੇ ਕਰੀਬ ਵੀ ਹੋਏ। ਇਸ ਕਰਕੇ ਬਹੁਤ ਜ਼ਿਆਦਾ ਧਿਆਨ ਜਿਹੜਾ ਹੈ ਰੱਖਣ ਦੀ ਲੋੜ ਹੈਗੀ ਹੈ। ਹੁਣ ਜਿਵੇਂ ਇਹ ਆਪਣੀ ਗੱਲ ਰੱਖ ਰਹੇ ਨੇ ਕਿ ਆਖਿਰਕਾਰ ਇੱਥੇ ਜੇ ਮੈਨੇਜਮੈਂਟ ਠੀਕ ਤਰੀਕੇ ਨਾਲ ਹੁੰਦੀ ਤਾਂ ਸ਼ਾਇਦ ਘਰ ਇਸ ਤਰੀਕੇ ਨਾਲ ਬਰਬਾਦ ਨਾ ਹੁੰਦਾ ਜਾਏਗਾ। ਹੁਣ ਹੋ ਗਿਆ ਤੇ ਹੁਣ ਹਾਂਜੀ।
ये एक वो दूसरा लेटर कौन सा है? वो दे एक्चुअली ये तो अभी उसको दे के आए हमने ये जो
ਇਸਮੇਂ ਇਸਮੇਂ ਕੀ ਹੈ? ਮੰਗ ਕੀ ਕਰ ਰਹੇ ਹੋ ਹੁਣ?
ਅਸੀਂ ਇਹ ਮੰਗ ਕਰ ਰਹੀ ਸਾਡੀ ਸੁਸਾਇਟੀ 'ਚ ਜੋ ਫਾਇਰ ਹਾਈਡਰੈਂਟ ਹੈ ਸਾਵਿਤਰੀ ਗ੍ਰੀਨ ਟੂ 'ਚ फायर हाइड्रेंट का जो नहीं है, चलो ये तो थर्ड फ्लोर पे है, लेकिन अगर बारह माले पे किसी पे कोई इंसिडेंट हो गया, वो बंदा कहाँ जाएगा? दो हज़ार सत्रह से हम बोल रहे हैं कि जी करा दो, लेकिन कभी भी शर्मा जी ने कभी भी हमारी बात नहीं सुनी। ठीक है जी, आज भी आज भी अब तक कोई मेंटेनेंस ऑफिस से, आप एक बात बताओ, मेंटेनेंस हमारे से इकट्ठी करते हैं, सब कुछ हमारे से इकट्ठे करते हैं, अब तक कोई मैनेजमेंट का बंदा अब तक नहीं आया पता लेने के लिए भी आपके यहाँ कोई नुकसान तो नहीं हुआ, आपके यहाँ कोई जानी नुकसान तो नहीं हुआ, कोई नहीं आया।
ਯਾਨੀ ਤੁਸੀਂ ਮੰਗ ਕਰ ਰਹੇ ਹੋ ਕਿ ਘੱਟੋ ਘੱਟ ਸੇਫਟੀ ਸਿਸਟਮ ਇੱਥੇ ਜਿਹੜਾ ਲੱਗਣਾ ਚਾਹੀਦਾ।
बिल्कुल सेफ्टी सिस्टम होना चाहिए, पूरी सोसाइटी में सेफ्टी सिस्टम होना चाहिए कि आगे किसी की मतलब जान ना जाए। चलो, सामान माल को तो रख सकते हैं, लेकिन जान अगर चली जाती, उसके लिए कोई भरपाई नहीं है।